ਮੀਟਨਸੀ ਡਿਵੈਲਪਮੈਂਟ ਦੀ ਜਦ ਕੇ ਪਿਛਲੀ ਸਰਕਾਰ ਵਲੇ ਕੋਈ ਵੀ ਗ੍ਰਾਂਟ ਨਹੀਂ ਆਈ ਜੇ ਹੁਣ ਸਾਡੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ ਹੈ ਤੇ 1 ਕਰੋੜ ਰੁਪਇਆ ਗ੍ਰਾਂਟ ਆਈ ਜੋ ਕਿ ਸਾਂਝੀ ਡਿਵੈਲਪਮੈਂਟ ਸ਼ਹਿਰ ਤੇ ਕਰਨ ਲਈ ਆਈ ਕਾਂਗਰਸ ਨੇ ਲਗਭਗ 4.5 ਸਾਲ ਹੋ ਗਏ ਆ ਆਪਣੀ ਕਮੇਟੀ ਬਣੀ ਨੂੰ ਇੱਕ ਇੱਕ ਵੀ ਜਰਜੀਤ ਸਿੰਘ ਧੋਨੀ ਦੇ ਪ੍ਰਧਾਨ ਦੇ ਟਾਈਮ ਤੇ ਨਹੀਂ ਲੱਗੀ ਜਦ ਕੇ 1 ਕਰੋੜ ਰੁਪਇਆ ਦੀ ਗ੍ਰਾਂਟ ਆਈ ਤੇ ਇਹਨਾਂ ਨੇ ਅੱਜ ਜਿਹੜੇ ਸਾਡੇ ਮਤੇ ਇਹਨਾਂ ਨੇ ਡਿਵੈਲਪਮੈਂਟ ਲਈ ਆਏ ਸੀ ਖੁਦ ਐਮਐਲਏ ਨੇ ਆਣ ਕੇ ਵਿੱਚ ਹੌਸ ਦੇ ਵਿੱਚ ਰੱਦ ਕਰਾਏ ਇੱਕ ਸਾਡੇ ਸ਼ਮਸ਼ਾਨ ਘਾੜ ਨੂੰ ਰਸਤਾ ਲੱਗਣਾ ਸੀ ਪੱਕਾ ਇੰਟਰਲੌਕ ਦੀ ਟਾਇਲ ਨਗਰ ਪੰਚਾਇਤ ਦੇ ਨਾਂ ਨੂੰ ਜਿਹੜਾ ਜਾਂ ਕੇ ਅਗਲੇ ਬੰਨੇ ਪੰਡਤਾਂ ਦੇ ਜਠੇਰੇ ਪੈਂਦੇ ਉਹਨਾਂ ਤੱਕ ਲੱਗਣੀ ਸੀ ਉਹ ਰਤਾ ਇਹਨਾਂ ਨੇ ਰੱਦ ਕਰਾਤਾ ਦੂਜੇ ਨੰਬਰ ਤੇ ਗੀਤਾ ਭਵਨ ਦਾ ਇੱਕ ਮਤਾ ਸੀ ਉਹ ਵੀ ਇੰਟਰਲੌਕ ਟਾਇਲ ਲੱਗਣੀ ਸੀ ਰਸਤਾ ਬਣਨਾ ਸੀ ਉਹ ਵੀ ਹੌਸ ਨੇ ਇਹਨਾਂ ਨੂੰ ਰਿਜੈਕਟ ਕਰ ਦਿੱਤਾ ਇੱਕ ਮੇਰੇ ਵਾਰਡ ਚ ਨਾਲੀਆਂ ਮੇਰੇ ਟਾਈਮ 2008 ਚ ਨਾਲੀਆਂ ਬਣੀਆਂ ਜਾਂ ਤੇ ਬਿਲਕੁਲ ਖਸਤਾ ਹਾਲਤ ਹੋ ਚੁੱਕੀ ਆ ਉਹ ਬਣਨਾ ਸੀ ਉਹ ਆ ਵੀ ਇਹ ਆਮ ਪਾਰਟੀ ਦਾ ਉਹ ਵੀ ਇਹਨਾਂ ਨੇ ਰੱਦ ਕਰ ਦਿੱਤਾ ਯਾਨੀ ਕਿ ਇੱਕ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਦੇ ਸਰਦੀ ਸਾਭਾ ਹੀ ਆ ਉਹਨਾਂ ਦੇ ਇੱਕ ਯਾਨੀ ਕਿ ਜਿਹੜਾ ਪੁਰਾਣਾ ਲੋਹਿਆ ਉਹਨਾਂ ਦਾ ਇੱਕ ਮਤਾ ਸੀ ਉਹ ਵੀ ਇਹਨਾਂ ਨੇ ਕੈਨਸਲ ਕਰ ਦਿੱਤਾ ਲਗਭਗ ਇਹਨਾਂ ਨੇ 5 ਮਤੇ ਇਹਨਾਂ ਨੇ ਜਿਹੜੇ ਉਹ ਕੈਂਸਲ ਕਰ ਦਿੱਤੇ ਅਸੀਂ ਤਾਂ ਇਹਨਾਂ ਨੂੰ ਇਹੀ ਹੌਸ ਨੂੰ ਪੁੱਛਣਾ ਚਾਹੁੰਦੇ ਆ ਕਿ ਜਦੋਂ ਤੁਹਾਡੀ 5 ਸਾਲ ਸਰਕਾਰ ਰਹੀ ਆ ਜਾਂ ਤੁਸੀਂ ਉਦੋਂ ਇੱਟ ਲਾਈ ਆ ਜਾਂ ਹੋਂ ਲਾਈ ਆ ਸਾਨੂੰ ਉਹ ਦੱਸਦੇ ਹੋ ਵੀ ਅਸੀਂ ਆ ਕੰਮ ਕਰਾਇਆ ਇਸ ਕਰਕੇ ਅਸੀਂ ਇਹਨਾਂ ਦੀ ਨਿਸ਼ੇਦੀ ਕਰਦੇ ਆ ਅਸਰਪਦਾਨ ਸਾਹਿਬ ਕਾਰਨ ਦੱਸਿਆ ਕੋਈ ਉਹਨਾਂ ਨੂੰ ਕਾਰਨ ਇਹ ਇਹਨਾਂ ਨੇ ਕੋਈ ਨਹੀਂ ਉਹਦੇ ਦੀ ਦੱਸਿਆ ਬਸ ਜੀ ਇਹ ਨਹੀਂ ਹੂਣਯੋਗ ਯਾਨੀ ਹਾਊਸ ਦੀ ਮੀਟਿੰਗ ਹੋਈ ਉਹਦੇ ਵਿੱਚ ਡਿਬੇਟ ਵੀ ਹੋਈ ਹੋਊਗੀ ਕਾਰਨ ਦੱਸਿਆ ਹਾਂ ਨਾ ਇਦਾਂ ਇੱਕ ਮੇਰੀ ਕੇਸ ਕਰਕੇ ਰੱਦ ਕੀਤਾ ਗਿਆ ਮੇਰੀ ਮੋੜੀ ਹੋ ਗਈ ਤੇ ਮਤੇ ਪਾਏ ਗਏ ਮੇਰੀ ਭਾਬੀ ਹਾਊਸ ਦੀ ਮੈਂਬਰ ਆ ਉਹ ਅਜੇ ਅਚਾਨਕ ਸਾਡੇ ਇੱਕ ਰਿਸ਼ਤੇਦਾਰੀ ਦੀ ਉਹਨਾਂ ਦੀ ਭੈਣ ਦੀ ਸੱਸ ਦੀ ਮੌਤ ਹੋ ਗਈ ਉਹਨੂੰ ਉੱਥੇ ਜਾਣਾ ਪੈ ਗਿਆ ਇਸ ਕਰਕੇ ਅਸੀਂ ਹਾਊਸ 'ਚ ਨਹੀਂ ਆਏ ਸਾਨੂੰ ਨਹੀਂ ਪਤਾ ਹਾਊਸ 'ਚ ਇਸ ਬਾਰੇ ਕੀ ਹੋਇਆ ਤੇ ਕੀ ਨਹੀਂ ਹੋਇਆ ਇਹ ਤਾਂ ਮੈਂ ਜਦੋਂ ਬਾਦ ਜੀਓ ਸਾਹਿਬ ਨੂੰ ਪੁੱਛਿਆ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਆ ਇਦਾਂ ਇਦਾਂ ਮਤੇ ਰੱਦ ਕੀਤੇ ਆ ਪਰ ਮੈਂ ਕਹਿੰਦਾ ਵੀ ਜਿਹੜੀ ਉਹਨਾਂ ਨੂੰ ਕਹਿ ਦਿੱਤਾ ਵੀ ਜਿਹੜੀ ਇਹ ਸਰਕਾਰ ਦੀ ਨਹੀਂ ਪਹਿਲਾਂ ਤਾਂ ਜਿਹੜੇ ਲੋਹੀਆਂ ਵਾਸੀਆਂ ਵਾਸਤੇ ਕਿਹਾ ਜਾਂਦਾ ਸੀ ਕਿ ਪੈਸੇ ਨਹੀਂ ਆਏ ਹਾਂਜੀ ਹਲੇ ਉਤੋਂ ਸਰਕਾਰ ਨੇ ਪੈਸੇ ਨਹੀਂ ਭੇਜੇ ਹੁਣ ਜੇ ਪੈਸੇ ਆਏ ਆ ਤਾਂ ਹੁਣ ਜਿਹੜਾ ਲਾ ਨਹੀਂ ਰਾਇਆ ਉਹਨਾਂ ਨੇ ਕੀ ਹੋਰ ਇਹ ਹਾਊਸ 'ਚ ਇਹ ਕਹਿ ਰਹੇ ਕਿ ਕਾਂਗਰਸ ਦੀ ਕਮੇਟੀ ਆ ਕਹਿੰਦੇ ਕਿ ਅਸੀਂ ਜਿਹੜੇ ਮਤੇ ਕਰਨੇ ਉਹ ਹੀ ਕਰਨੇ ਪਾਣ ਜਿਹੜੇ ਆਮ ਆਮ ਪਾਰਟੀਆਂ ਦੇ ਮਤੇ ਉਹ ਨਹੀਂ ਪਾਸ ਕਰਨੇ ਜਿਹੜੇ ਸਾਡੇ ਨਿੱਜੀ ਹੱਕ ਕਰਨੇ ਅਗਰ ਮੰਨ ਲਓ ਮੇਜੀ ਆ ਪਾਰਟੀ ਪਾਜੀ ਦਾ ਕਰਕੇ ਲੋਹਿਆਂ ਦਾ ਨੁਕਸਾਨ ਹੁੰਦਾ ਹੋਵੇ ਫਿਰ ਕੀ ਕਹਿਣਾ ਚਾਹੋਗੇ ਪਿਆ ਲੋਇਆ ਨੁਕਸਾਨ ਹੋ ਰਿਹਾ ਡਿਵੈਲਪਮੈਂਟ ਨਹੀਂ ਹੋ ਰਹੀ ਸਾਡੇ ਆਉਣ ਵਾਲੀ ਪੀੜ੍ਹੀ نسل ਉਹ ਬਾਹਰ ਜਾ ਰਹੀ ਆ ਇਸੇ ਕਾਰਨ ਜਾ ਰਹੀ ਆ ਕਿ ਸਰਕਾਰਾਂ ਸਾਡੀਆਂ ਬਾਹਾਂ ਨਹੀਂ ਫੜਦੀਆਂ ਪਰ ਜੇ ਹੁਣ ਭਗਵੰਤ ਮਾਨ ਦੀ ਸਰਕਾਰ ਬਾਹਾਂ ਫੜ ਰਹੀ ਆ ਇਹਨੇ ਬੱਚਿਆਂ ਨੂੰ ਨੌਕਰੀ ਦਿੱਤੀ ਆ ਤੇ ਇਹੋ ਜਿਹਾ ਹੋਉਂਦਾ ਜਿਹੜੇ ਬੰਦੇ ਬੈਠੇ ਆ ਉਹ ਸਾਨੂੰ ਖਰਾਬ ਕਰ ਰਹੇ ਆ ਸ਼ਹਿਰ ਦੀ ਡਿਵੈਲਪਮੈਂਟ ਰੋਕ ਰਿਹਾ ਐਮਐਲਏ ਸਭ ਨੂੰ ਕੀ ਕਹਣਾ ਪਵੇ ਐਮਐਲਏ ਨੂੰ ਜੋ ਦੇਖੋ ਐਮਐਲਏ ਜਿਹੜਾ ਰਾਜਾ ਹੁੰਦਾ ਉਹ ਪਰਜਾ ਖੁਸ਼ ਕਰਦਾ ਪਰ ਐਮਐਲਏ ਨੇ ਅੱਜ ਉਹ ਗੱਲ ਸੁਣਾਈ ਆ ਕਿ ਪਰਜਾ ਖੁਸ਼ ਕਰਨ ਦੀ ਬਜਾਏ ਪਰਜਾ ਦਾ ਮੂੰਹ ਸੀਧਾ ਦਿੱਤਾ ਇਸ ਕਰਕੇ ਮੈਂ ਇਸ ਗੱਲ ਦੀ ਐਮਐਲਏ ਦੀ ਵੀ ਨਿਖੇਦੀ ਕਰਦਾ ਹਾਂ ਖਰਦੇਵ ਸਿੰਘ ਲਾਡੀ ਸ਼ੇਰਵਾਲੀ ਸਾਡੇ ਐਮਐਲਏ ਨੇ ਪਰ ਮੈਂ ਇਸ ਗੱਲ 'ਚ ਉਹਨਾਂ ਨੂੰ ਨਿਖੇਦੀ ਕਰਦਾ ਕਿ ਆਪਾਂ ਪਰਜਾ ਕੁਛ ਕਰਨ ਦੀ ਬਜਾਏ ਪਰਜਾ ਨੂੰ ਆਪਾਂ ਨਾਰਾਜ਼ ਕਰ ਰਹੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਅਮਦੇ ਬਸੰਗਾਂ ਲਈ ਅੱਜ ਇੱਕ ਇਹ ਜਿਹੜਾ ਵਾ 25 ਸਤੰਬਰ ਜਿਹੜਾ ਵਾ ਉਹ ਕਾਲਾ ਦਿਨੀ ਮੈਂ ਤਾਂ ਕਹੂੰਗਾ ਵੀ ਕਾਲੇ ਦਿਨ ਵਜੋਂ ਇਹਨੂੰ ਯਾਦ ਰੱਖਿਆ ਜਾਊਗਾ ਕਾਲਾ ਦਿਨ ਇਸ ਲਈ ਹੈ ਕਿ ਇੱਕ ਬੰਨੇ ਦਾ 3.5 ਸਾਲ ਹੋ ਗਏ ਇਹ ਸਰਕਾਰ ਨੂੰ ਭੰਡ ਰਿਹਾ ਕਿ ਸਾਨੂੰ ਪੈਸੇ ਨਹੀਂ ਆਏ ਸਰਕਾਰਾਂ ਪੈਸੇ ਨਹੀਂ ਦਿੰਦੀਆਂ ਗਰੰਟਾ ਨਹੀਂ ਆਉਂਦੀਆਂ ਡਵੈਲਪਮੈਂਟ ਨਹੀਂ ਹੁੰਦਾ ਜਦੋਂ ਸਰਕਾਰਾਂ ਪੈਸੇ ਦੇ ਰਹੀਆਂ ਨੇ ਤੇ ਉਦੋਂ ਅਸੀਂ ਆਪ ਅਡੀਆਂ ਚੁਪ ਚੁਪ ਕੇ ਮਤਲਬ ਇਹੋ ਜਿਹੇ ਫੈਸਲੇ ਲੈ ਰਹੇ ਆ ਜਿਹੜੇ ਕਿ ਪਰਜਾ ਲਈ ਜਿਹੜੇ ਆਮ ਪਬਲਿਕ ਲਈ ਜਿਹੜੇ ਆ ਉਹਨਾਂ ਲਈ ਬਹੁਤ ਘਟਿਆ ਫੈਸਲੇ ਨੇ ਮੈਂ ਕਹਿੰਦਾ ਕਿ ਇਹ ਤੋਂ ਵੱਡੀ ਕੋਈ ਨਖੇਦੀ ਜਾਂ ਇਹ ਤੋਂ ਵੱਡੀ ਕੋਈ ਸ਼ਰਮ ਵਾਲੀ ਗੱਲ ਨਹੀਂ ਹੋ ਸਕਦੀ ਕਿ ਤੁਸੀਂ ਮੌਜੂਦਾ ਤੁਹਾਡੀ ਆਪਣੀ ਲੋਹਿਆਂ ਦੇ ਵਿੱਚ ਇੱਕ ਸਰਕਾਰ ਹੈ ਮਿੰਨੀ ਸਰਕਾਰ ਹੁੰਦੀ ਜਿਹੜੀ ਉਹ ਨਗਰ ਪੰਚਾਇਤ ਹੈ ਉਹ ਮਿੰਨੀ ਸਰਕਾਰ ਉਹ ਤੁਸੀਂ ਔਰ ਜੋ ਤੁਸੀਂ ਮਰਜ਼ੀ ਚਾਹੋ ਕੰਮ ਕਰਵਾ ਸਕਦੇ ਹੋ ਔਰ ਅੱਜ ਇਸ ਤੋਂ ਵੱਡੀ ਕੋਈ ਮਿਸਾਲ ਨਹੀਂ ਕਿ ਇਹ ਕਹਿੰਦੇ ਸੀਗੇ ਕਿ ਭਗਵੰਤ ਮਾਨ ਦੀ ਸਰਕਾਰ ਸਾਨੂੰ ਕੁਝ ਨਹੀਂ ਦੇ ਰਹੀ 1 ਕਰੋੜ ਰੁਪਏ ਦੇ ਅਸੀਂ ਗਵਾਹ ਹਾਂ ਸਾਰੇ ਜਿੰਨੇ ਸਾਡੇ ਸਾਥੀ ਬੈਠੇ ਨੇ ਜਦ ਸ਼ਹਿਰ ਵਾਸੀ ਮੈਂ ਕਹੂੰਗਾ ਕਿ ਉਹ ਵੀ دعا ਬਣ ਜਾਣਗੀ ਇਸ ਚੀਜ਼ ਦੇ ਕਿ 1 ਕਰੋੜ ਰੁਪਈਆ ਸ਼ਹਿਰ ਵਾਸਤੇ ਡਿਵੈਲਪਮੈਂਟ ਉਹ ਜੀ ਆਇਆ ਸੀ ਜਿਹਦੇ ਲਈ ਅਸੀਂ 12 ਜਿਹੜੇ ਨੇ ਵੱਖ-ਵੱਖ ਵਾਰਡਾਂ ਦੇ ਵਿੱਚ 12 ਜਿਹੜੇ ਅਸੀਂ ਪਲਾਨ ਕੀਤੇ ਸੀ ਥਾਵਾਂ ਜਿਹੜੀਆਂ ਜਿੱਥੇ ਸਾਨੂੰ ਲੱਗਦਾ ਸੀ ਕਿ ਪਿਛਲੇ 10-15 ਵੀਹ ਸਾਲਾਂ ਤੋਂ ਕਦੇ ਕੋਈ ਨਾ ਇੱਟ ਲੱਗੀ ਨਾ ਨਾਲੀ ਬਣੀ ਨਾ ਗੜੀ ਬਣੀ ਜਾਂ ਪੈ ਪੈਣ ਵਾਲੇ ਸੀਗੇ ਤੇ ਉਹ ਅਸੀਂ ਚੀਜ਼ਾਂ ਨੂੰ ਨੋਟ ਕਰਕੇ ਅਸੀਂ ਉਹ 12 ਜਿਹੜੇ ਆ ਕੰਮ ਜਿਹੜੇ ਪਾਏ ਸੀਗੇ ਤੇ ਅੱਜ ਜਿਹੜਾ ਸਾਨੂੰ ਇਹ ਮਤਲਬ ਅਸੀਂ ਤਾਂ ਸੋਚਦੇ ਸੀ ਕਿ ਇੱਥੋਂ ਖੁਸ਼ਖਬਰੀ ਮਿਲੂਗੀ ਸਾਨੂੰ ਇੱਥੋਂ ਚੰਗਾ ਸੁਨੇਹਾ ਮਿਲੂਗਾ ਪਰ ਜਿਹੜੀ ਸਾਨੂੰ ਖਬਰ ਮਤਲਬ ਪੰਕੀ ਆ ਕਿ ਉਹਨਾਂ 12 ਮਤਿਆਂ ਦੇ ਵਿੱਚੋਂ ਪੰਜ ਮਤੇ ਜਿਹੜੇ ਆ ਉਹ ਖੁਦ ਐਮਐਲਏ ਸਾਹਿਬ ਨੇ ਨਾਲ ਹੋ ਕੇ ਮਜੂਦਾ ਪ੍ਰਧਾਨ ਅਨ ਜਗਜੀਤ ਸਿੰਘ ਨੋਨੀ ਦੀ ਅਗਵਾਈ ਦੇ ਵਿੱਚ ਜਿਹੜੀ ਹੋਸਟਿਟੀ ਮੀਟਿੰਗ ਹੋਈ ਉਹਦੇ ਵਿੱਚ ਪੰਜ ਮਤੇ ਜਿਹੜੇ ਆ ਉਹ ਰੱਦ ਕਰ ਦਿੱਤੇ ਗਏ ਆ ਇਹ ਬਹੁਤ ਹੀ ਸ਼ਰਮਸਾਰ ਗੱਲ ਹੈ ਕਿ ਤੁਸੀਂ ਜ਼ਿੰਮੇਵਾਰ ਬੰਦੇ ਹੋ ਕੇ ਔਰ ਤੁਸੀਂ ਜਦੋਂ ਕਿ ਆਪਾਂ ਆਪਾਂ ਤਾਂ ਇਹ ਕਹਿੰਦੇ ਹਮੇਸ਼ਾ ਕਿ ਅਸੀਂ ਸ਼ਹਿਰ ਲਈ ਆਪਣੇ ਸ਼ਹਿਰ ਲਈ ਆਪਣੇ ਪਿੰਡ ਲਈ ਆਪਣੇ ਮਹੱਲੇ ਲਈ ਅਸੀਂ ਸਾਰੇ ਸਾਂਝੇ ਆ ਅਸੀਂ ਪੱਪਾ ਪਾਰ ਹੋਏ ਆ ਕਿ ਅਸੀਂ ਆਪਣੇ ਸ਼ਹਿਰ ਦਾ ਨਾਲ ਮਿਲ ਕੇ ਵਿਕਾਸ ਕਰਨਾ ਕੀ ਇਹਨੂੰ ਰਲਣਾ ਮਿਲਣਾ ਸੋਚਦੇ ਹਾਂ ਇਹੋ ਜੀ ਸੋਚ ਘੜਿਆ ਸੋਚ ਜਿਹੜੀ ਆ ਉਹ ਪਹਿਲਾਂ ਵੀ ਜਿਹੜੇ ਸ਼ਹਿਰ ਵਾਸੀ ਭੁਗਤਦੇ ਆ ਰਹੇ ਨੇ ਇਹਨਾਂ ਦੀਆਂ ਕੂਚੀਆਂ ਹਰਕਤਾਂ ਕੂਚੀਆਂ ਮਾੜੀਆਂ ਘੜੀਆਂ ਸੋਚਾਂ ਦਾ ਕਰਕੇ ਹੀ ਸ਼ਹਿਰ ਦਾ ਵਿਕਾਸ ਨਹੀਂ ਹੋਇਆ ਹੁਣ ਤੱਕ ਤੇ ਅੱਜ ਫਿਰ ਇਹਨਾਂ ਨੇ ਇਹ ਜਿਹੜੇ ਪੰਜ ਕੰਮ ਰੋਕ ਕੇ ਜਿਹਦੇ ਵਿੱਚ ਮੈਂ ਦੱਸ ਰਿਹਾ ਕਿ ਮੇਰੇ ਨੰਬਾੜ ਦੀ ਜਿਹੜੀ ਗਲੀ ਹੈ ਉਹਦਾ ਕੰਮ ਰੁਕਿਆ ਹੋਇਆ ਹੈ ਜਿਹੜਾ ਤਕਰੀਬਨ ਤਕਰੀਬਨ 8.5 ਲੱਖ ਦਾ ਦੂਜਾ ਜਿਹੜਾ ਕੰਮ ਸੀਗਾ ਸਿਵਿਆਂ ਦਾ ਜਿਹੜੀ ਕਿ ਹੈਗੇ ਨੇ ਪਸੰਦ ਕਲੋਨੀ ਦੇ ਸ਼ਮਸ਼ਾਨ ਘਾਟ ਉਹਨੂੰ ਆਪਾਂ ਨਗਰ ਕਾਉਂਸਲ ਦੇ ਦਫ਼ਤਰ ਦੇ ਨਾਲ ਦੀ ਜਿਹੜਾ ਇਹ ਪੱਕਾ ਕਰਨ ਦਾ ਸੋਚਦੇ ਸੀ ਕਿ ਅੱਧਾ ਸ਼ਹਿਰ ਇਸ ਪਾਸੇੋਂ ਜਿਹੜਾ ਵਾ ਉਹ ਜਦੋਂ ਵੀ ਸਾਡਾ ਆਖਰੀ ਸਮਾਂ ਹੁੰਦਾ ਹੈ ਡੈੱਡ ਬੋਡੀ ਲੈ ਕੇ ਜਾਂਦੇ ਆ ਤੇ ਇੱਧਰ ਦੀ ਬਹੁਤ ਵੱਡੀ ਪਰੇਸ਼ਾਨੀਆਂ ਉਹਦੀ ਕੱਚਾ ਰਸਤਾ ਤੇ ਨਾਲ ਸਾਡੀ ਉੱਥੇ ਪੰਡਤਾਂ ਦੀ ਜਖੇਰੀ ਵੀ ਆ ਸੀ ਉਹਨਾਂ ਦੋਨਾਂ ਧਾਰਮਿਕ ਜਗ੍ਹਾ ਕਹਾਂਗੇ ਕਿ ਸ਼ਮਸ਼ਾਨਗੜ੍ਹ ਵੀ ਧਾਰਮਿਕ ਜਗ੍ਹਾ ਜਿੱਥੇ ਸਾਡੇ ਨਬੀੜੇ ਹੁੰਦੇ ਨੇ ਜਾ ਕੇ ਜਿੱਥੇ ਸਾਡੀ ਉਹ 84 ਲੱਖ ਜੂਨ ਘਟ ਹੁੰਦੀ ਆ ਤੇ ਜਿਹੜੇ ਜਠੇਰੇ ਨੇ ਉਹਨਾਂ ਨੂੰ ਅਸੀਂ ਪੂਜਦੇ ਹਾਂ ਬੜੇ ਸਤਿਕਾਰਯੋਗ ਹੁੰਦੇ ਨੇ ਉਹ ਜਿਹੜੇ ਨੇ ਮਤੇ ਰੱਦ ਕੀਤੇ ਤਕਰੀਬਨ ਉਹ 224 ਲੱਖ ਦਾ ਉਹ ਜਿਹੜਾ ਮਤਾ ਸੀਗਾ ਉਹ ਕੈਨਸਲ ਕੀਤਾ ਇਹਨਾਂ ਨੇ ਫਿਰ ਜਿਹੜਾ ਅਸੀਂ ਇੱਕ ਮੁਸਤਾਬਾਦ ਦੇ ਵਿੱਚ ਜਿਹੜਾ ਅਮਨ ਜਸਲ 3 ਨੰਬਰ ਵਾਰਡ ਹੈ ਉਸ ਵਾਰਡ ਦੇ ਵਿੱਚ ਵੀ ਅਸੀਂ ਇੱਕ ਜਿਹੜੇ ਲੋਕ ਮੁਹੱਲੇ ਦੇ ਬੜੇ ਪਰੇਸ਼ਾਨ ਨੇ ਕਿ ਉੱਥੇ ਇੱਕ ਸਪੀਡ ਸ਼ਾਪ ਦੀ ਜਿਹੜੀ ਆ ਉਹ ਗੰਦਗੀ ਜਿਹੜੀ ਆ ਨਾਲੀ ਦੇ ਥਰੂ ਸਾਰੇ ਮੁਹੱਲੇ ਨੂੰ ਬਦਬੂਦਾਰ ਬਣਾਉਂਦੀ ਸੀ ਅਸੀਂ ਉੱਥੇ ਵੀ ਪਾਈਪ ਦਾ ਰੱਖਿਆ ਸੀ ਪ੍ਰੋਗਰਾਮ ਵੀ ਪਾਈਪ ਪਾ ਕੇ ਤੇ ਅਸੀਂ ਉਹ ਚੀਜ਼ ਨੂੰ ਰੋਕਾਂਗੇ ਕੰਟਰੋਲ ਕਰਾਂਗੇ ਉਹ ਵੀ ਜਿਹੜਾ ਇਹਨਾਂ ਨੇ ਮਤਾ ਰੱਦ ਕਰ ਦਿੱਤਾ ਹੈ ਫਿਰ ਜਿਹੜਾ ਵਾ ਉਹ ਰਿੰਕੂ ਸੰਯਾਰਾ ਰੂਡਾ ਮੱਲਾ ਜਿਹੜਾ ਸਾਰਾ ਜਿਹੜਾ ਪ੍ਰਧਾਨੀ ਹੁਣਾਂ ਨੇ ਦੱਸਿਆ ਕਿ ਇਹਨਾਂ ਦੇ ਵਾਰਡ ਦੇ ਵਿੱਚ ਆਉਂਦਾ ਵਾ ਉਸ ਮੱਲੇ ਦੇ ਵਿੱਚ ਗੜੀ ਦੀ ਤੇ ਨਾਲੀਆਂ ਦੀ ਬਹੁਤ ਖਸਤਾ ਹਾਲਤ ਸੀਗੀ ਉਹ ਸਾਰੀ ਜਿਹੜੀ ਆ ਉਹ ਵੀ ਗੜੀ ਨਾਲੀ ਜਿਹੜੀ ਆ ਰੋਕ ਦਿੱਤੀ ਗਈ ਤਕਰੀਬਨ ਕੋਈ ਵੀ 7.9 ਲੱਖ ਰੁਪਏ ਦਾ ਪ੍ਰੋਜੈਕਟ ਸੀ ਔਰ ਸਭ ਤੋਂ ਜਿਹੜੀ ਮੈਂ ਕਹਾਂਗਾ ਕਿ ਸਭ ਤੋਂ ਘਟੀਆ ਜਿਹੜੀ ਸੋਚ ਉਹ ਇਹਨਾਂ ਨੇ ਦਰਸਾਈ ਹੈ ਕਿ ਗੀਤਾ ਭਵਨ ਸਤਕਾਰਯੋਗ ਜਿੱਥੇ ਅਸੀਂ ਜਾ ਕੇ ਨਤਮਸਤਿਕ ਹੁੰਨੇ ਆ ਜਿੱਥੇ ਅਸੀਂ ਜਾ ਕੇ ਮੰਗਣਾ ਹੈ ਅਸੀਂ ਉਸ ਭਵਨ ਨੂੰ ਜਿਹੜਾ ਪੱਕਾ ਰਸਤਾ ਕਰਨ ਦਾ ਉਹ ਜਿਹੜਾ ਅਸੀਂ ਪ੍ਰੋਜੈਕਟ ਬਣਾਇਆ ਸੀਗਾ ਉਹ ਵੀ ਇਹਨਾਂ ਨੇ ਉਹ ਮਤਲਬ ਵੀ ਜਿਹੜਾ ਰੱਦ ਕਰ ਦਿੱਤਾ ਸੋ ਇੰਨੀ ਸੂੜੀ ਸੋਚ ਇੰਨੀ ਘਟੀਆ ਸੋਚ ਆ ਇਹਨੂੰ ਅੱਜ ਸ਼ਹਿਰ ਵਾਸੀਆਂ ਨੇ ਦੇਖ ਹੀ ਲਿਆ ਕਿ ਜਿਹੜੀ ਹੈ ਨਗਰ ਕੌਂਸਲ ਆ ਸ਼ਹਿਰ ਦੀ ਲਈ ਕਿੰਨੀ ਇੱਕ ਚਿੰਤਾਤਾ ਔਰ ਵਿੱਚ ਜੇ ਬੜੀ ਖਾਸੋ ਹੀ ਨਹੀਂ ਜਿਹੜੀ ਗੱਲ ਹੈ ਕਿ ਤੁਸੀਂ ਲੋਕਾਂ ਦੇ ਚੁਣੇ ਹੋਏ ਹੋ ਅਤੇ ਜਦੋਂ ਤੁਸੀਂ ਲੋਕ ਤੁਹਾਡੇ ਕੋਲ ਕੋਈ ਚੀਜ਼ਾਂ ਦਰਸ ਕਰਵਾਉਣ ਲਈ ਪਹੁੰਚਦੇ ਨੇ ਠੀਕ ਹੈ ਤੇ ਤੁਸੀਂ ਉਹਨਾਂ ਤੇ ਵੀ ਸਾਈਨ ਨਹੀਂ ਕਰਦੇ ਉਹਨਾਂ ਦੀ ਐਪਲੀਕੇਸ਼ਨਾਂ ਤੇ ਸਾਈਨ ਨਹੀਂ ਕਰਦੇ ਸਾਡੇ ਕੋਲ ਸਭ ਮੈਨੂੰ ਲੱਗਦਾ ਵੀ ਇੱਕੋ ਹੀ ਇੱਕ ਸਾਡੇ ਕੋਲ ਐਮਸੀ 2 ਐਮਸੀ ਹੁੰਦੀ ਸੀ ਅਸੀਂ ਕਿੰਦੇ ਸੀ ਮਨਜੀਤ ਸਿੰਘ ਉਸਾਂ ਨੂੰ ਤਸਦੀਕੀ ਵੀ ਛੋੜਾ ਦੇ ਚੁੱਕੇ ਆ ਉਹਨਾਂ ਦੇ ਨਾਲ ਸਾਡੇ ਸਹਿਯੋਗੀ ਜਿਹੜੇ ਬਲਵਿੰਦਰ ਸਿੰਘ ਟਿੱਡੂ ਇਹਨਾਂ ਦੇ ਪਰਿਵਾਰਕ ਮੈਂਬਰਾਂ ਚੋਂ ਜਿਹੜੇ ਐਮਸੀ ਨੇ ਰੇਖਾ ਰਾਣੀ ਜੀ ਉਹਨ ਸਾਡੇ ਕੋਲ ਸ਼ਹਿਰ ਵਾਸੀਆਂ ਕੋਲ ਪਾ ਲਾ ਕੇ ਉਹੀ ਇੱਕ ਐਮਸੀ ਬਚਿਆ ਜਿਹੜਾ ਜਦੋਂ ਤੁਸੀਂ ਮਰਜ਼ੀ ਉਹਨਾਂ ਦੇ ਘਰੇ ਜਾਓ ਸਾਈਨ ਕਰਵਾਓ ਉਹ ਤਸਦੀਕ ਕਰਦੇ ਨੇ ਬਿਨਾ ਕੋਈ ਪੁੱਛ ਦੱਸਦੇ ਕਿ ਬਿਨਾ ਕਿਸੇ ਪ੍ਰੇਤਪਰਤੋ ਇਹ ਹੁੰਦੀ ਹੈ ਰਾਜਨੀਤੀ ਇਹ ਹੁੰਦੀ ਸਿਆਸਤ ਇਹ ਹੁੰਦਾ ਡਿਵੈਲਪਮੈਂਟ ਸੋ ਮੈਂ ਇਹਨਾਂ ਸਾਰੀਆਂ ਗੱਲਾਂ ਦਾ ਵਿਰੋਧ ਕਰਦੇ ਅਸੀਂ ਆਮ ਆਦਮੀ ਪਾਰਟੀ ਸਾਡੀ ਲੋਹਿਆਂ ਦੀ ਸਾਰੀ ਟੀਮ ਜਿਹੜੀ ਹੈ ਉਹ ਅੱਜ ਦੇ ਹਾਊਸ ਦੀ ਇਸ ਮੀਟਿੰਗ ਦੇ ਜਿਹੜੇ ਮਤੇ ਕੈਨਸਲ ਕੀਤੇ ਕਿ ਉਹਨਾਂ ਅਸੀਂ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ